ਜਾਣਕਾਰੀ ਅਨੁਸਾਰ ਪਿੰਡ ਨੀਵਾਂ ਧਕਾਲਾ ਵਿਖੇ ਵਿਆਹੀ ਇੱਕ ਲੜਕੀ ਦਾ ਸਹੁਰੇ ਪਰਿਵਾਰ ਦੇ ਨਾਲ ਘਰੇਲੂ ਕਲੇਸ਼ ਚੱਲ ਰਿਹਾ ਸੀ, ਜਿਸ ਕਾਰਨ ਪਿਛਲੇ ਕੁਝ ਸਮੇਂ ਤੋਂ ਲੜਕੀ ਆਪਣੇ ਪੇਕੇ ਪਰਿਵਾਰ ਦੇ ਕੋਲ ਰਹਿ ਰਹੀ ਸੀ ਅਤੇ ਉਸ ਦਾ ਇੱਕ ਸਾਢੇ ਚਾਰ ਸਾਲ ਦਾ ਬੇਟਾ ਵੀ ਨਾਲ ਰਹਿ ਰਿਹਾ ਸੀ। ਬੱਚੇ ਦੇ ਨਾਨਕੇ ਅਨੁਸਾਰ ਉਹਨਾਂ ਦੇ ਘਰ ਦੀ ਪਿਛਲੀ ਸਾਈਡ ਤੇ ਇੱਕ ਛੱਪੜ ਹੈ ਤੇ ਛੋਟਾ ਬੱਚਾ ਪਹਿਲਾਂ ਵੀ ਛੱਪੜ ਦੇ ਵਿੱਚ ਜਾਨਵਰ ਵੇਖਣ ਦੇ ਲਈ ਚਲਾ ਜਾਂਦਾ ਸੀ ਤੇ ਅੱਜ ਜਦ ਕਾਫੀ ਸਮਾਂ ਬੱਚਾ ਘਰ ਦੇ ਵਿੱਚ ਵੇਖਣ ਨੂੰ ਨਾ ਮਿਲਿਆ ਤਾਂ ਇਹਨਾਂ ਇੱਧਰ ਉੱਧਰ ਭਾਲ ਕੀਤੀ, ਪਰ ਬੱਚਾ ਨਹੀਂ ਮਿਲਿਆ। ਛਾਣਬੀਣ ਦੌਰਾਨ ਘਰ ਦੇ ਪਿਛਲੇ ਪਾਸੇ ਛੱਪੜ ਦੇ ਵਿੱਚ ਵੇਖਿਆ ਤਾਂ ਛੱਪੜ ਵਿੱਚ ਉਸ ਦੀ ਲਾਸ਼ ਤੈਰ ਰਹੀ ਸੀ। ਉਧਰ ਦੂਜੇ ਪਾਸੇ ਬੱਚੇ ਦੇ ਪਿਤਾ ਤੇ ਦਾਦਾ ਮੇਨ ਨੇ ਦੋਸ਼ ਲਗਾਇਆ ਕਿ ਇਸ ਬੱਚੇ ਨੂੰ ਜਾਣਬੁੱਝ ਕੇ ਉਸ ਦੇ ਨਾਨਕਾ ਪਰਿਵਾਰ ਵੱਲੋਂ ਮਾਰਿਆ ਗਿਆ। ਮੌਕੇ ਤੇ ਪੁਲਿਸ ਦੇ ਵੱਲੋਂ ਪਹੁੰਚ ਕੇ ਸਾਰੀ ਘਟਨਾ ਦਾ ਜਾਇਜ਼ਾ ਲਿਆ ਗਿਆ ਹੈ।
ਰੋਟੀ ਪਾਣੀ ਖਾਧੀ ਹੈ ਬੱਚੇ ਨੇ ਤੇ ਅਸੀਂ ਸੌਂ ਗਏ ਆ, ਉਹ ਵੀ ਲਾਗੇ ਸੌਂ ਗਿਆ ਤੇ ਉੱਠ ਕੇ ਇੱਧਰ ਆ ਗਿਆ। ਇੱਧਰ ਕਿਤੇ ਫਿਰਦਾ ਫਿਰਦਾ ਵਿੱਚ ਜਾ ਪਿਆ। ਅਸੀਂ ਸਾਰੇ ਇਹਨੂੰ ਲੱਭਦੇ ਰਹੇ ਤੇ ਬਾਹਰ ਸਾਰੇ ਲੱਭਣ ਡੇ ਨੇ, ਕਿਤੇ ਨਹੀਂ ਲੱਭਾ ਵੀ। ਫਿਰ ਡੇਢ ਕੁ ਵਜੇ ਜਾ ਕੇ ਸਾਨੂੰ ਥੜੂਰਾ।
ਤੁਹਾਡਾ ਕੀ ਨਾਮ ਹੈ? ਤੁਹਾਡਾ ਕੀ ਲੱਗਦਾ ਸੀ ਬੱਚਾ?
ਦੋਹਤਰਾ।
ਦੋਹਤਾ ਸੀ ਤੁਹਾਡਾ? ਤੇ ਦੱਸਦੇ ਆ ਕਿ ਪਹਿਲਾਂ ਲੰਬੇ ਸਮੇਂ ਤੋਂ ਤੁਹਾਡੇ ਕੋਲ ਰਹਿ ਰਿਹਾ ਸੀ।
ਹਾਂ, ਸਾਡੇ ਕੋਲ ਤਿੰਨ ਕੁ ਸਾਲ ਤੋਂ ਰਹੇ।
ਇਹ ਕੀ ਕਾਰਨ ਸੀ ਇੱਥੇ ਰਹਿਣ ਦਾ?
ਉਹ ਕੋਈ ਕੇਸ ਚੱਲਦਾ ਪਿਆ ਸੀ ਅਦਾਲਤ।
ਅਦਾਲਤ ਕੇਸ ਚੱਲਦਾ ਸੀ?
ਹਾਂ।
ਤੁਹਾਡੀ ਬੇਟੀ ਦਾ ਤੇ ਦਮਾਦ ਦਾ?
ਹਾਂ। ਹਾਂ।
ਤੇ ਜਿਸ ਕਰਕੇ ਉਹ ਕੇਸ ਹੱਲ ਨਹੀਂ ਅਜੇ ਹੋਇਆ?
ਅਜੇ ਨਹੀਂ।
ਅਜੇ ਅਦਾਲਤ ਚੱਲ ਰਿਹਾ।
ਅਦਾਲਤ।
ਤੇ ਹੁਣ ਇਹ ਕਿੱਦਾਂ ਘਟਨਾ ਵਾਪਰੀ ਹੈ?
ਬਸ ਉਹ ਕੀ ਕਹਿ ਸਕਦੇ ਹਾਂ, ਬੱਚਾ ਇੱਧਰ ਆ ਕੇ ਵਿੱਚ ਡਿੱਗ ਗਿਆ ਤੇ ਅਸੀਂ ਇੱਧਰ ਉੱਧਰ ਲੱਭਦੇ ਰਹੇ, ਮਗਰੋਂ ਆ ਕੇ ਜਦੋਂ ਦੇਖਿਆ ਤੇ ਉਹ ਤਰਨ ਡਿਆ ਸੀ, ਚੁੱਕ ਕੇ ਲੈ ਆਏ ਬਾਹਰ।
ਕਿੰਨੇ ਕੁ ਸਾਲ ਦਾ ਬੱਚਾ ਹੈ?
ਸਾਢੇ ਕੁ ਚਾਰ ਸਾਲ।
ਸਾਢੇ ਚਾਰ ਸਾਲ ਦਾ। ਕੀ ਨਾਮ ਹੈ ਜੀ ਆਪਣਾ?
ਬਚਨ ਲਾਲ, ਸਰਪੰਚ ਬਹਿਰਾਮਪੁਰ। ਮਾਮਲਾ ਕੋਈ ਨਹੀਂ, ਇਹ ਲੜਕੀ ਆਪਣਾ ਇੱਥੇ ਆਪਣੇ ਪੇਕੇ ਘਰ ਰਹਿ ਰਹੀ ਸੀ ਤੇ ਇਹ ਬੱਚਾ ਜਿਹੜਾ ਇੱਥੇ ਇਹਨਾਂ ਨੇ ਬਹੁਤ ਜ਼ਿਆਦਾ ਚੰਗੀ ਤਰ੍ਹਾਂ ਪਾਲਿਆ ਉਹਨੂੰ। ਰੋਜ਼ ਹੀ ਆਪਣੇ ਨਾਨੇ ਨਾਲ ਇੱਥੇ ਕੋਈ ਸਬਜ਼ੀ ਸੁਬਜ਼ੀ ਦਾ ਕੰਮ ਕਰਦੇ ਸੀ, ਇੱਥੇ ਰਹਿੰਦਾ ਰਿਹਾ। ਅੱਜ ਕੇ ਦੁਪਹਿਰ ਦੇ ਖਾਣਾ ਖਾ ਕੇ ਮਤਲਬ ਅੰਦਰ ਕੋਈ ਰੈਸਟ ਕਰ ਰਹੀ ਹੈ, ਬੱਚਾ ਕਿਤੇ ਭੁਲੇਖੇ ਨਾਲ ਇੱਧਰ ਆ ਗਿਆ। ਇੱਥੋਂ ਆ ਕੇ ਕਿਤੇ ਛੱਪੜ ਦੇ ਵਿੱਚ ਥੱਲੇ ਪੈ ਗਿਆ। ਇਹਨਾਂ ਨੂੰ ਬਾਅਦ ਚ ਪਤਾ ਲੱਗਾ, ਇਹਨਾਂ ਮੁਹੱਲੇ ਦੇ ਵਿੱਚ ਪਤਾ ਕੀਤਾ, ਨਹੀਂ ਕਿਤੇ ਪਤਾ ਲੱਗਾ। ਬਾਅਦ ਚ ਫਿਰਦੇ ਫਿਰਦੇ ਇੱਧਰ ਆਏ ਵੀ ਅੱਗੇ ਵੀ ਬੱਚਾ ਇੱਧਰ ਆਉਂਦਾ ਰਿਹਾ। ਇੱਥੇ ਆਏ ਇਹਨਾਂ ਦੇਖਿਆ ਬੱਚਾ ਕਿ ਪਾਣੀ ਦੇ ਵਿੱਚ ਪਿਆ ਰਿਹਾ ਸੀ। ਉਹ ਫਿਰ ਜਿਹੜੇ ਦੇਖਿਆ ਉਹਨਾਂ ਬਾਹਰ ਕੱਢਿਆ ਤੇ ਉਹ ਬੱਚਾ ਬਿਲਕੁਲ ਡੈੱਡ ਹੋ ਚੁੱਕਾ ਸੀ। ਮੀਆਂ ਬੀਵੀ ਦਾ ਕੇਸ ਚੱਲਦਾ, ਕੋਈ ਏਡੀ ਵੱਡੀ ਗੱਲ ਨਹੀਂ ਗੀ। ਉਹ ਨਾਨਕੇ ਇੱਥੇ ਰਹਿ ਰਿਹਾ ਸੀ।
ਤੇ ਬੱਚਾ ਪਹਿਲੇ ਹੀ ਨਾਨਕਿਆਂ 'ਚ ਰਹਿ ਰਿਹਾ? ਜਿਹੜੇ ਉਹਨਾਂ ਵੱਲੋਂ ਕਿਹਾ ਜਾ ਰਿਹਾ ਵਾ ਕਿ ਇਹਨਾਂ ਨੇ ਬੱਚਾ ਜੀ ਇੱਥੇ ਰੱਖਿਆ ਸੀ, ਪਹਿਲਾਂ ਵੀ ਕੋਈ ਝਗੜੇ ਹੁੰਦੇ ਰਿਹਾ, ਇੱਕ ਵਾਰ ਪਹਿਲਾਂ ਵੀ ਬੱਚੇ ਦਾ ਸਿਰ ਪਾੜਿਆ ਤਾਂ।
ਝਗੜਾ ਝਗੜਾ ਤੇ ਦੇਖੋ ਜਦੋਂ ਇਹਨਾਂ ਦਾ ਆਪੋ ਜਿਹੜੀ ਮੀਆਂ ਬੀਵੀ ਦਾ ਕੁਝ ਚੱਲਦਾ ਤੇ ਕਈ ਵਾਰੀ ਪੰਚਾਇਤ ਬੰਦੇ ਆਉਂਦੇ ਹੀ ਆ। ਉਹ ਕੋਈ ਜਿਹੜਾ ਬੱਚੇ ਵਾਲੀ ਗੱਲ ਆ, ਉਹ ਤੇ ਸਭ ਨੂੰ ਕੋਈ ਕੇਸ ਕਿਸੇ ਦਾ ਕਸੂਰ ਕੋਈ ਨਹੀਂ।
ਤੁਸੀਂ ਮੰਨਦੇ ਹੋ ਕੁਦਰਤੀ ਭਾਣਾ ਹੈ?
ਹਾਂਜੀ, ਬਿਲਕੁਲ ਸੌ ਪਰਸੈਂਟ।
ਕਿ ਛੱਪੜ ਦੇ ਉੱਤੇ ਬੱਚਾ ਜਦੋਂ ਆਇਆ ਕਿ ਪੈਰ ਤੇ ਲੱਗਿਆ ਜਾਂ ਕਿਸ ਤਰ੍ਹਾਂ ਕੀ ਹੋਇਆ?
ਇਹ ਤੇ ਪੈਰ ਤਿਲਕਣ ਨਾਲ ਹੀ ਹੋ ਸਕਦਾ, ਕਿਉਂਕਿ ਬੱਚਾ ਅਣਜਾਣ ਹੈ, ਹੁਣ ਕੋਈ ਪਤਾ ਨਹੀਂ ਇਹਦੇ ਬਾਰੇ ਕਹਿ ਸਕਦੇ। ਪਰ ਜਿੱਥੋਂ ਸਾਡਾ ਖਿਆਲ ਆ ਵੀ ਬੱਚਾ ਛੱਪੜ ਦੇ ਵਿੱਚ ਕਿਤੇ ਜਾਣ ਕੇ ਚੱਲ ਗਿਆ।
ਇੱਧਰ ਕਿਤੇ ਕੋਈ ਸੀਸੀਟੀਵੀ ਕੈਮਰੇ ਲੱਗੇ ਆ?
ਨਹੀਂ, ਇੱਥੇ ਕੋਈ ਨਹੀਂ।
ਗਲੀ ਵਿੱਚ ਜਿੱਧਰੋਂ ਬੱਚਾ ਆਉਂਦਾ ਕਿਤੇ?
ਨਹੀਂ, ਗਲੀ ਇਹਨਾਂ ਦੀ ਹੈ ਹੀ ਘਰ ਦੇ ਵਿੱਚ, ਗਲੀ ਤੋਂ ਤੇ ਮਤਲਬ ਕੱਟ ਦਰਵਾਜ਼ਾ ਲੱਗਾ, ਗੇਟ ਦੇ ਅੰਦਰ ਹੀ ਹੈ।
ਠੀਕ ਹੈ।
ਸਾਨੂੰ ਨੀ ਦੱਸਿਆ ਉਹਨਾਂ ਨੇ ਹੈਂ, ਸਾਨੂੰ ਦੱਸਿਆ ਸਾਨੂੰ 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 ਛੇ ਵਜੇ ਦੱਸਿਆ ਸਾਨੂੰ।
ਦਸ ਵਜੇ ਦਾ ਖਤਮ ਹੋਇਆ ਤਾਂ ਸਾਨੂੰ ਹੁਣ ਦੱਸਿਆ ਛੇ ਵਜੇ।
ਕਿੱਦਾਂ ਮਾਰਿਆ ਉਹ? ਕਿੱਦਾਂ ਮਾਰਿਆ?
ਹਾਂਜੀ, ਛੱਪੜ ਦੇ ਵਿੱਚ ਧੱਕਾ ਦਿੱਤਾ ਉਹਨਾਂ ਨੇ, ਛੱਪੜ ਦੇ ਵਿੱਚ, ਛੱਪੜ ਦੇ ਵਿੱਚ ਮਾਰਿਆ। ਸਾਡੇ ਕੋਲ ਨਾ ਬੰਦਾ ਲੈਣਾ ਸੀ ਇਹਨਾਂ, ਸਾਡੇ ਕੋਲ ਜਾਨ ਛਡਾਣੀ ਇਹਨਾਂ ਨੇ, ਇਹ ਸਾਡੇ ਕੋਲ ਜਾਨ ਛਡਾ। ਆਹ ਦਾ ਹਾਂ ਹੱਲ ਕਰਨਾ ਚਾਹੀਦਾ। ਸਾਡਾ ਬੱਚਾ ਦੇ ਦੇ ਸਾਡਾ, ਜਿੱਦਾਂ ਮਾਰਿਆ ਨਾ, ਸਾਡਾ ਬੱਚਾ ਦੇ ਦੇ, ਸਾਡਾ ਹੱਲ ਕਰਨਾ। ਸਾਡਾ ਸਾਡਾ ਜਿੱਦਾਂ ਵੀ ਹੱਲ ਹੁੰਦਾ ਉਦਾਂ ਸਾਡਾ ਕਰਨਾ ਚਾਹੀਦਾ। ਭਾ ਅਸੀਂ ਇਹੋ ਕੋ ਕਵਾਂਗੇ, ਮਿਹਨਤ ਵਾਲੀ ਗੱਲ ਹੈ। ਮੇਰਾ ਆਦਮੀ ਵੀ ਬਿਮਾਰ ਆ, ਮੇਰੇ ਮੇਰੀ ਲੱਤ ਪੰਜ ਦੀਆਂ ਮਾਰ ਮਾਰ ਕੇ ਇਹਨਾਂ ਨੇ ਮੇਰੇ ਮੁੰਡੇ ਨੂੰ ਕੁੱਟਦੇ ਦਾ। ਇਹਦੀ ਮਾਂ ਵੀ ਮਾਰਦੀ ਆ, ਪਿਓ ਵੀ ਮਾਰਦਾ ਤੇ ਸਾਲਾ ਵੀ ਮਾਰਦਾ ਆ।
ਗਿਆ ਤੇ ਛੱਪੜ ਉਹਨਾਂ ਦੇ ਘਰ ਦੇ ਪਿੱਛੇ ਤੋਂ ਉਹਦਾ ਜਿਹੜਾ ਫਾਦਰ ਆ ਤੇ ਮਦਰ ਆ, ਉਹਨਾਂ ਦਾ ਆਪੋ ਵਿੱਚ ਡਿਸਪਿਊਟ ਚੱਲ ਰਿਹਾ। ਸੋ ਅ, ਉਹਦੇ ਫਾਦਰ ਨੇ ਇਹ ਐਲੀਗੇਸ਼ਨ ਲਾ ਰਿਹਾ ਜੀ ਇਹਨਾਂ ਮਾਰਤਾ। ਸੋ ਆਪਾਂ ਮੌਕੇ ਤੇ ਪਹੁੰਚੇ ਆ, ਬਿਆਨ ਲਿਖ ਲਿਆ। ਸੋ ਆਪਾਂ ਇਹਦਾ ਪੋਸਟਮਾਰਟਮ ਕਰਾਵਾਂਗੇ। ਅਕੋਰਡਿੰਗ ਜੋ ਪੋਸਟਮਾਰਟਮ ਦੀ ਰਿਪੋਰਟ ਆਏਗੀ, ਉਹਦੇ ਮੁਤਾਬਕ ਕਾਰਵਾਈ ਕੀਤੀ ਜਾਏਗੀ। ਮੀਨਵਾਈਲ ਆਪਾਂ ਸਟੇਟਮੈਂਟਸ ਲਿਖ ਰਹੇ ਹਾਂ, ਆਪਾਂ ਇਨਵੈਸਟੀਗੇਸ਼ਨ ਕਰ ਰਹੇ ਹਾਂ, ਮੌਕਾ ਦੇਖ ਰਹੇ ਹਾਂ। ਸੋ ਐਜ਼ ਪਰ ਲਾਅ ਜੋ ਇਨਵੈਸਟੀਗੇਸ਼ਨ ਕਹੇਗੀ, ਜੋ ਕਸੂਰਵਾਰ ਪਾਇਆ ਜਾਏਗਾ, ਉਹਦੇ ਖਿਲਾਫ